ਇਸ ਵੇਲੇ ਦੀ ਵੱਡੀ ਖਬਰ, ਦਸੂਹਾ ਦੇ ਹਾਜੀਪੁਰ ਰੋਡ ਤੇ ਸਗਰਾ ਪਿੰਡ ਦੇ ਨੇੜੇ ਇੱਕ ਬੱਸ ਅਤੇ ਕਾਰ ਵਿਚਕਾਰ ਭਿਆਨਕ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਇਸ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਅਤੇ ਕਈ ਦਰਜਨ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਇਹ ਹਾਦਸਾ ਤਲਵਾੜਾ ਤੋਂ ਦਸੂਹਾ ਵੱਲ ਜਾ ਰਹੀ ਬੱਸ ਅਤੇ ਕਾਰ ਵਿਚਕਾਰ ਹੋਇਆ, ਜਿਸ ਵਿੱਚ ਬੱਸ ਅਤੇ ਕਾਰ ਦੀ ਸਿੱਧੀ ਟੱਕਰ ਹੋ ਗਈ। ਹਾਦਸੇ ਦਾ ਕਾਰਨ ਹਾਲੇ ਤੱਕ ਸਪਸ਼ਟ ਨਹੀਂ ਹੋ ਸਕਿਆ, ਪਰ ਲੋਕਾਂ ਦਾ ਕਹਿਣਾ ਹੈ ਕਿ ਇਹ ਟੱਕਰ ਗਤੀ ਤੇ ਕੰਟਰੋਲ ਦੀ ਗੜਬੜ ਦੇ ਕਾਰਨ ਹੋ ਸਕਦੀ ਹੈ। ਹਾਦਸੇ 'ਚ ਗੰਭੀਰ ਜ਼ਖਮੀ ਹੋਏ ਲੋਕਾਂ ਨੂੰ ਦਸੂਹਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਪਰ ਦੋਹਾਂ ਵਾਹਨਾਂ ਦੇ ਨੁਕਸਾਨ ਅਤੇ ਜ਼ਖਮੀ ਹੋਏ ਲੋਕਾਂ ਦੇ ਹਾਲ ਦੇਖਦਿਆਂ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ।
ਬੜਾ ਦੁਖਦਾਈ ਜਿਹੜੀ ਇੱਕ ਖਬਰ ਸੁਣਨ ਨੂੰ ਮਿਲੀ ਹੈ ਔਰ ਤਲਵਾੜਾ ਤੋਂ ਦਸੂਹਾ ਨੂੰ ਜਿਹੜੀ ਬੱਸ ਆ ਰਹੀ ਸੀ, ਪ੍ਰਾਈਵੇਟ ਬੱਸ, ਮਿੰਨੀ ਬੱਸ, ਉਹਦਾ ਸੱਗਰਾਂ ਦੇ ਨਜ਼ਦੀਕ ਰੋਡ ਐਕਸੀਡੈਂਟ ਹੋਇਆ। ਉਹਦੇ ਵਿੱਚ ਸਾਡੇ ਹਲਕੇ ਦੇ ਔਰ ਮੁਕੇਰੀਆਂ ਹਲਕੇ ਦੇ ਕੁਝ ਲੋਕ ਜਿਹੜੇ ਉਹ ਸਵਾਰ ਸੀਗੇ, ਉਹਨਾਂ ਦੇ ਵਿੱਚੋਂ 7 ਲੋਕਾਂ ਦੀ ਜਿਹੜੀ ਡੈਥ ਹੋਈ ਹੈ ਹੁਣ ਤੱਕ ਔਰ ਕੁਝ ਲੋਕ ਜਿਹੜੇ ਉਹ 'ਚ ਸੀਰੀਅਸ ਨੇ, ਜਿਨ੍ਹਾਂ ਦਾ ਇਲਾਜ ਸਰਕਾਰੀ ਹਸਪਤਾਲ ਦਸੂਹਾ ਚੱਲ ਰਿਹਾ। ਹੁਣ ਤੱਕ ਹਸਪਤਾਲ ਦੇ ਮੁਤਾਬਕ 7 ਲੋਕ ਜਿਹੜੇ ਆ ਉਹ ਡੈਥ ਹੋਈ ਹੈ ਔਰ ਬੜਾ ਦੁਖਦਾਈ ਸਮਾਂ ਆ ਪਰਿਵਾਰਾਂ ਦੇ ਵਾਸਤੇ। ਜਿਵੇਂ ਹੁਣ 7 ਹੋਈ ਆ, 25 30 ਇੰਜਰਡ ਨੇ, 30 ਤੋਂ ਉੱਪਰ ਹੀ ਹੋਣਗੇ ਜੀ ਉਹਦੇ ਵਿੱਚ ਜੋ ਬੱਸ ਦੇ ਵਿੱਚ ਸਵਾਰ ਜ਼ਿਆਦਾ ਜਿਹੜੇ ਲੋਕ। ਕਾਰਨ ਹੁਣ ਲੋਕਲ ਲੋਕ ਉੱਥੇ ਦੱਸ ਸਕਦੇ ਆ ਜਾਂ ਡਰਾਈਵਰ ਦੱਸ ਸਕਦਾ। ਹੁਣ ਐਕਸੀਡੈਂਟ ਤਾਂ ਐਕਸੀਡੈਂਟ ਹੀ ਆ, ਲੋਕਾਂ ਦਾ ਨੁਕਸਾਨ ਤਾਂ ਹੋਇਆ, ਕਿਸੇ ਦੀ ਵੀ ਗਲਤੀ ਹੋਵੇ, ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਦੀਆਂ ਜਾਨਾਂ ਗਈਆਂ।